ਅਖੇ ਜੀ ਪੰਜਾਬ ਵਿੱਚ ਕੁਝ ਲੋਕ ਭਿੰਡਰਾਵਾਲੇ ਬਣਨ ਦੀ ਕੋਸ਼ਿਸ਼ ਕਰ ਰਹੇ ਸਨ ਉਹ ਅਸਾਮ ਦੀ ਜੇਲ੍ਹ ਵਿੱਚ ਬੈਠੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਹੇ ਨੇ ਤੇ ਨਾ ਭਿੰਡਰਾਵਾਲੇ ਸੰਤ ਦੀ ਰੀਸ ਕਰਨੀ ਕੋਈ ਮਾੜੀ ਗੱਲ ਹੈ ਤੇ ਜਿਸ ਕੌਮ ਬਾਬਤ ਤੁਸੀਂ ਬੋਲ ਰਹੇ ਹੋ ਉਹਨਾਂ ਦੇ ਆਪਣੇ ਨਾਇਕ ਨੇ ਉਹਨਾਂ ਨੂੰ ਖਲਨਾਇਕ ਨਾ ਦੱਸੋ ਤੋਂ ਸਾਡੇ ਨਾਇਕਾਂ ਨੂੰ ਨੀਵਾ ਦਿਖਾਉਣਾ ਤੁਸੀਂ ਛੱਡ ਦਿਓ ਦਸੰਬਰ 1984 ਵਿੱਚ ਇਲੈਕਸ਼ਨ ਸੀ ਤੇ ਇੰਦਰਾ ਗਾਂਧੀ ਡਰ ਗਈ ਵੀ ਮੈਨੂੰ ਤੇ ਦੋ ਤਿੰਨ ਸੀਟਾਂ ਹੀ ਮਿਲਣੀਆਂ ਆ ਆਤਵਾਦੀ ਵੱਖਵਾਦੀ ਸਾਬਤ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਅੱਤਵਾਦੀਆਂ ਦਾ ਅੱਡਾ ਦੱਸਿਆ ਗਿਆ ਇੰਦਰਾ ਗਾਂਧੀ ਨੂੰ ਭਾਈ ਸਤਵੰਤ ਸਿੰਘ ਬੇਅੰਤ ਸਿੰਘ ਨੇ ਮਾਰਿਆ ਅਖੇ ਦੀ ਭਿੰਡਰਾਵਾਲਾ ਅੱਤਵਾਦੀ ਸੀ ਵੱਖਵਾਦੀ ਸੀ ਹਥਿਆਰ ਲੈ ਕੇ ਬੈਠਾ ਸੀ ਅਕਾਲ ਤਖਤ 'ਤੇ ਤਾਂ ਹਮਲਾ ਹੋਇਆ ਤੇ ਸਿੱਖਾਂ ਦੇ ਖਿਲਾਫ ਉਹਨਾਂ ਨੂੰ ਪੜਕਾਉਣਾ ਛੱਡ ਦਿਓ ਭਾਈ ਚਾਰਕ ਸਾਂਝ ਖਰਾਬ ਨਾ ਕਰੋ ਹਾਦਾ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਅਤਵਾਦੀ ਨਹੀਂ ਸੀ ਸਿੱਖ ਜਗਤ ਦਾ ਨਾਇਕ ਸੀ ਹਾਂ ਤੁਹਾਡੇ ਲਈ ਖਲਨਾਇਕ ਹੋ ਸਕਦਾ ਹੈ ਭਾਰਤ ਵਰਸ਼ ਦੇ ਕੇਂਦਰੀ ਗ੍ਰਹਿ ਮੰਤਰੀ ਨੇ 21 ਮਾਰਚ 2025 ਨੂੰ ਇੱਕ ਗੱਲ ਕੀਤੀ ਅਖੇ ਜੀ ਪੰਜਾਬ ਵਿੱਚ ਕੁਝ ਲੋਕ ਭਿੰਡਰਾਵਾਲੇ ਬਣਨ ਦੀ ਕੋਸ਼ਿਸ਼ ਕਰ ਰਹੇ ਸਨ ਹੁਣ ਅਸਾਮ ਦੀ ਜੇਲ੍ਹ ਵਿੱਚ ਬੈਠੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਹੇ ਨੇ ਤੋਂ ਮੈਂ ਬੇਨਤੀ ਕਰਨੀ ਚਾਹੁੰਦਾ ਇਹੋ ਜਿਹਾ ਬਿਆਨ ਕਿਸੇ ਕੌਮ ਦੀ ਖਿਲਾਫਤ ਕਰਦਿਆਂ ਦੇਣਾ ਨਹੀਂ ਬਣਦਾ ਨਾ ਤਾਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਹੀ ਕੋਈ ਮਾੜੀ ਗੱਲ ਹੈ ਚੰਗੀ ਗੱਲ ਹੈ ਜੇ ਕੋਈ ਕਰ ਰਿਹਾ ਹੈ ਤੇ ਤੇ ਨਾ ਭਿੰਡਰਾ ਵਾਲੇ ਸੰਤ ਦੀ ਰੀਸ ਕਰਨੀ ਕੋਈ ਮਾੜੀ ਗੱਲ ਐ ਅਜੇਹਾ ਬਿਆਨ ਦੇਣਾ ਇਹਨਾਂ ਅਹੁਦਿਆਂ ਤੇ ਬੈਠੇ ਅਫਸਰਾਂ ਨੂੰ ਸੋਭਦਾ ਨਹੀਂ ਐ ਠੀਕ ਐ ਭਾਈ ਤੁਹਾਨੂੰ 2027 ਵਾਲੀ ਇਲੈਕਸ਼ਨ ਵਿੱਚ ਬਲਕ ਵਿੱਚ ਹਿੰਦੂ ਵੀਰਾਂ ਦੀ ਵੋਟ ਚਾਹੀਦੀ ਐ ਤੇ ਜੋ ਮਰਜੀ ਬੋਲੀ ਜਾਓ ਪਰ ਜੇ ਭਾਈ ਚਾਰਕ ਸਾਂਝ ਕਾਇਮ ਰੱਖਣੀ ਐ ਤੇ ਜਿਸ ਕੌਮ ਬਾਬਤ ਤੁਸੀਂ ਬੋਲ ਰਹੇ ਹੋ ਉਹਨਾਂ ਦੇ ਆਪਣੇ ਨਾਇਕ ਨੇ ਉਹਨਾਂ ਨੂੰ ਖਲਨਾਇਕ ਨਾ ਦੱਸੋ ਤੁਹਾਡੇ ਹਿੰਦੂ ਵੀਰਾਂ ਦੇ ਆਪਣੇ ਨਾਇਕ ਨੇ ਅਸੀਂ ਉਹਨਾਂ ਨੂੰ ਖਲਨਾਇਕ ਨਹੀਂ ਆਂਦੇ ਤੋ ਸਾਡੇ ਨਾਇਕਾਂ ਨੂੰ ਨੀਵਾ ਦਿਖਾਉਣਾ ਤੁਸੀਂ ਛੱਡ ਦਿਓ ਇਹੀ ਅਜੰਡਾ ਹਿੰਦੂਆਂ ਦੀ ਬਲਕ ਵਿੱਚ ਵੋਟ ਲੈਣ ਲਈ ਇੰਦਰਾ ਗਾਂਧੀ ਨੇ ਵਰਤਿਆ ਸੀ ਐਮਰਜੈਂਸੀ ਲਾਗੂ ਕੀਤੀ 11 ਲੱਖ ਬੰਦਾ ਜੇਲ੍ਹਾਂ ਚ ਸੁਟਿਆ ਤੇ ਵਿਪੱਖਸ਼ ਬਹੁਤ ਸਟਰੋਂਗ ਹੋ ਗਈ ਡਿਸੰਬਰ 1984 ਵਿੱਚ ਇਲੈਕਸ਼ਨ ਸੀ ਤੇ ਇੰਦਰਾ ਗਾਂਧੀ ਡਰ ਗਈ ਵੀ ਮੈਨੂੰ ਤੇ 2-3 ਸੀਟਾਂ ਹੀ ਮਿਲਣੀਆਂ ਉਹਨੇ ਸਾਰੀ ਕਾਂਗਰਸ ਬਿਠਾ ਕੇ ਆਪਣੇ ਥਿੰਕ ਟੈਂਕ ਬਿਠਾ ਕੇ ਵਿਚਾਰ ਕੀਤੀ ਵੀ ਕਿਦਾਂ ਸਾਰੀ ਹਿੰਦੂਆਂ ਦੀ ਵੋਟ ਮੈਨੂੰ ਪਵੇ ਉਹਾਂ ਦੇ ਫਿਰ ਇੱਕੋ ਤਰੀਕਾ ਹੈ ਸਿੱਖਾਂ ਨੇ ਜਾਇਜ਼ ਮੰਗਾ ਆਪਣੀਆਂ ਰੱਖੀਆਂ ਨੇ ਰੈਜ਼ੋਲੂਸ਼ਨ ਆਫ ਅਨੰਦਪੁਰ ਸਾਹਿਬ ਦੇ ਰਾਹੀਂ ਅਨੰਦਪੁਰ ਦੇ ਮਤੇ ਰਾਹੀਂ ਇਹ ਮਤਾ ਪਰ ਫੁੱਲਤ ਕੀਤਾ ਜਾ ਰਿਹਾ ਅਕਾਲ ਤਖਤ ਤੋਂ ਮੋਰੀਆਂ ਵਿੱਚ ਭਿੰਡਰਾਵਾਲਾ ਸੰਤ ਹੈ ਨਾਲ ਉਹਦੇ ਅਕਾਲੀ ਨੇ ਨਾਲ ਸ਼੍ਰੋਮਣੀ ਕਮੇਟੀ ਹੈ ਕਿਸੇ ਤਰ੍ਹਾਂ ਆਨੰਦਪੁਰ ਦੇ ਮਤੇ ਨੂੰ ਭਿੰਡਰਾਵਾਲੇ ਨੂੰ ਉਹਦੇ ਸਮਰਥਕਾਂ ਨੂੰ ਦੁਨੀਆ ਦੇ ਸਾਹਮਣੇ ਇਉਂ ਦਿਖਾ ਦੇ ਡਿਫੇਮ ਕਰ ਦੇ ਇਹ ਅਤਵਾਦ ਵਖਵਾਦ ਦੀ ਗੱਲ ਕਰਦੇ ਨੇ ਉਹੀ ਗੱਲ ਹੋਈ মিডিਆ ਸਰਕਾਰ ਦਾ ਚੈਨਲ ਸਰਕਾਰ ਦੇ ਜਿਹੜੇ ਇਕਾਦੁੱਕਾ ਸਨ ਖਬਰਾਂ ਸਰਕਾਰ ਦੀਆਂ ਰਸਾਲੇ ਸਰਕਾਰ ਦੇ ਬਿਨਾ ਕਿਸੇ ਐਫ ਆਈ ਆਰ ਤੋਂ ਪਿੰਡਰਾ ਵਾਲੇ ਸੰਤ ਨੂੰ ਅਤਵਾਦੀ ਵੱਖਵਾਦੀ ਸਾਬਤ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਅਤਵਾਦੀਆਂ ਦਾ ਅੱਡਾ ਦੱਸਿਆ ਗਿਆ ਹੁਣ ਜਦੋਂ ਕੋਈ ਖਲਨਾਇਕ ਸਾਬਤ ਕਰ ਦਿੱਤਾ ਜਾਂਦਾ ਉਹਨੂੰ ਮਾਰਨ ਵਾਲਾ ਕੌਣ ਹੁੰਦਾ ਹੀਰੋ ਨਾਇਕ ਬਲਕਿ ਚ ਵੋਟਾਂ ਲੈਣ ਲਈ ਪਿੰਡਰਾ ਵਾਲੇ ਸੰਤਾਂ ਨੂੰ ਮਾਰਿਆ ਸ਼ਹੀਦ ਕੀਤਾ 6 ਜੂਨ 1984 ਵਿੱਚ ਇੰਦਰਾ ਗਾਂਧੀ ਨੇ ਇੰਦਰਾ ਗਾਂਧੀ ਨੂੰ ਭਾਈ ਸਤਵੰਤ ਸਿੰਘ ਬੇਅੰਤ ਸਿੰਘ ਨੇ ਮਾਰਿਆ ਇੰਦਰਾ ਗਾਂਧੀ ਦੇ ਫਰਜ਼ੰਦਰ ਜੀਵ ਗਾਂਧੀ ਨੇ 1 2 3 ਨਵੰਬਰ 1984 ਵਿੱਚ ਸਿੱਖਾਂ ਦੀ ਕਤਲੋਗਾਰਤ ਕਰਵਾਈ ਨਸਲ ਕੁਸ਼ੀ ਕਰਵਾਈ ਇੰਨੇ ਜ਼ੁਲਮ ਕਰਨ ਤੋਂ ਬਾਅਦ ਵੀ ਉਹ ਜਿਹੜਾ ਇੰਦਰਾ ਗਾਂਧੀ ਦਾ ਛੱਡਿਆ ਤੀਰ ਸੀ ਉਹ ਟਿਕਾਣੇ ਲੱਗਾ ਵਾਕਿਆ ਹੀ ਹਿੰਦੂ ਲੋਕ ਮੰਨ ਚੁਕੇ ਸਨ ਸੰਤ ਭਿੰਡਰਾਂਵਾਲਾ ਆਤਵਾਦੀ ਐ ਉਹਨਾਂ ਨੇ ਫਿਰ ਦਸੰਬਰ 1984 ਦੀ ਇਲੈਕਸ਼ਨ ਵਿੱਚ ਰਜੀਵ ਗਾਂਧੀ ਨੂੰ 542 ਸੀਟਾਂ ਵਿੱਚੋਂ 414 ਸੀਟਾਂ ਜਿਤਾਈਆਂ ਤੇ ਪ੍ਰਾਈਮ ਮਿਨਿਸਟਰ ਬਣਾਇਆ ਐਸ ਕਰਕੇ ਬਲੂ ਸਟਾਰ ਹੋਇਆ ਜੇ ਤੇ ਤੁਹਾਨੂੰ ਕੀ ਸਿਖਾਇਆ ਗਿਆ ਅਖੇ ਦੀ ਭਿੰਡਰਾਂਵਾਲਾ ਆਤਵਾਦੀ ਸੀ ਵੱਖਵਾਦੀ ਸੀ ਹਥਿਆਰ ਲੈ ਕੇ ਬੈਠਾ ਸੀ ਅਕਾਲ ਤਖਤ 'ਤੇ ਤਾਂ ਹਮਲਾ ਹੋਇਆ ਮੈਂ ਪੁੱਛਣਾ ਚਾਹੁੰਨਾ ਹੈ ਇਹ ਗੱਲ ਦਾ ਜਵਾਬ ਦਿਓ ਭਿੰਡਰਾ ਵਾਲਾ ਅੱਤਵਾਦੀ ਸੀ ਵੱਖਵਾਦੀ ਸੀ ਅਖੇਰੀ ਉਹਨੇ 30 ਹਜ਼ਾਰ ਹਿੰਦੂ ਮਾਰਿਆ ਉਹਨੇ ਰੇਪ ਕੀਤੇ ਕਰਵਾਏ ਕੋਈ ਇੱਕ ਤੇ ਐਫ ਆਈ ਆਰ ਉਹਦੇ ਤੇ ਦਰਜ ਚਾਹੀਦੀ ਸੀ ਨਾ 6 ਜੂਨ 1984 ਤੋਂ ਪਹਿਲਾਂ ਇੱਡਾ ਵੱਡਾ ਅੱਤਵਾਦੀ ਹੋਵੇ ਰੇਪਿਸਟ ਬੰਦਾ ਹੋਵੇ 30 ਹਜ਼ਾਰ ਹਿੰਦੂ ਜਿੰਨੇ ਮਾਰਿਆ ਹੈ ਹਿੰਦੁਸਤਾਨੀਆਂ ਦੀ ਸਰਕਾਰ ਹੋਵੇ ਤੇ ਉਹਦੇ ਤੇ ਪਰਚਾ ਹੀ ਕੋਈ ਨਾ ਹੋਵੇ ਕੋਈ ਸੈਂਸਸ ਨਹੀਂ ਮਿਲੇਗਾ ਕੋਈ ਤੁਹਾਨੂੰ ਕਤਲੋਗਾਰਤ ਦੀ ਨਿਸ਼ਾਨੀ ਨਹੀਂ ਮਿਲੇਗੀ ਅਬਲ ਤੇ 780 ਹਿੰਦੂ ਵੀਰ ਦੀ ਮੌਤ ਹੋਈ ਹੈ ਉਸ ਸਮੇਂ ਦਰਮਿਆਨ ਉਹ ਵੀ ਸਰਕਾਰਾਂ ਨੇ ਆਪ ਬੱਸਾਂ ਚੋ ਲਾ ਕੇ ਮਾਰੇ ਸਨ ਭਿੰਡਰਾਂ ਵਾਲੇ ਨੂੰ ਡਿਫੇਮ ਕਰਨ ਦੇ ਲਈ ਇੱਕ ਗੱਲ ਹੁਣ ਆ ਜਾਓ ਦੂਸਰਾ ਪੱਖ ਭੈਰਵ ਦੱਤ ਪਾਂਡੇ ਗਵਰਨਰ ਆਫ ਪੰਜਾਬ ਜਦੋਂ ਉਹਨੂੰ ਪਤਾ ਲੱਗਾ ਵੀ ਹਰਮੰਦਰ ਸਾਹਿਬ ਤੇ ਹਮਲਾ ਹੋਣਾ ਹੈ ਉਹਨੇ ਚਿੱਠੀ ਲਿਖੀ ਇੰਦਰਾ ਗਾਂਧੀ ਨੂੰ ਇਟਸ ਸਿਵਲ ਮੈਟਰ ਐਂਡ ਥੇਅਰ ਇਜ਼ ਨੋ ਨੀਡ ਆਫ ਮਿਲਟਰੀ অর ਸੈਂਟਰ ਗਵਰਨਮੈਂਟ ਇਨਵੋਲਵਮੈਂਟ ਇਨ ਪੰਜਾਬ ਸਿਵਲ ਮੈਟਰ ਐ ਕੋਈ ਲੋੜ ਨਹੀਂ ਤੁਸੀਂ ਦਖਲ ਦਿਓ ਅਸੀਂ ਆਪੇ ਸੰਭ ਲਵਾਂਗੇ ਉਹਦੀ ਚਿੱਠੀ ਨੂੰ ਦਰਕਿਨਾਰ ਕਿਉਂ ਕੀਤਾ ਗਿਆ ਉਹ ਗਵਰਨਰ ਤੇ ਅਤਵਾਦੀ ਨਹੀਂ ਸੀ ਨਾ ਦੇਸ਼ ਦਾ ਬੰਦਾ ਸੀ ਉਹ ਤੇ ਚਲੋ ਇਹਦੇ ਅੱਗੇ ਆ ਜਾਓ ਜਰਨਲ ਸਿਨਾ ਇੰਡੀਅਨ ਆਰਮੀ ਦਾ ਚੀਫ ਇੰਦਰਾ ਗਾਂਧੀ ਆਵਾਜ਼ ਦੇ ਕੇ ਕਹਿੰਦੀ ਹੈ ਜਰਨਲ ਸਾਹਿਬ ਹਰਮੰਦਰ ਸਾਹਿਬ ਤੇ ਅਟੈਕ ਕਰਨਾ ਹੈ ਕਹਿੰਦਾ ਮੈਂ ਪਾਪ ਨਹੀਂ ਕਰ ਸਕਦਾ ਕਹਿੰਦੀ ਫਿਰ ਰਸਤਾ ਬਦਲ ਜਰਨਲ ਵਜਦਿਆ ਨੂੰ ਚੂਸ ਕੀਤਾ ਗਿਆ ਸਿਨਾ ਨੇ ਪ੍ਰੀਮਚੁਰ ਰਿਟਾਇਰਮੈਂਟ ਕਿਉਂ ਲਈ ਜੇ ਉੱਥੇ ਆਤਵਾਦੀ ਬੈਠੇ ਸਨ ਹਮਲਾ ਕਿਉਂ ਨਹੀਂ ਕੀਤਾ ਉਹ ਤੇ ਹਿੰਦੂ ਵੀਰ ਸੀ ਜਰਨਲ ਸਿਨਾ ਕਹਿੰਦਾ ਹੈ ਸੰਤ ਜਰਨੈਲ ਸਿੰਘ ਵਾਸ ਔਨ ਡਿਫੈਂਸਿਵ ਮੋਡ ਉਹਨਾਂ ਹਮਲਾ ਨਹੀਂ ਕੀਤਾ ਭਿੰਡਰਾਂ ਵਾਲੇ ਤੇ ਉਹਦੇ ਸਾਥੀਆਂ ਨੇ ਬਿਜਲੀ ਕੱਟ ਦਿਓ ਪਾਣੀ ਕੱਟ ਦਿਓ ਭੁੱਖੇ ਧਿਆਏ ਰਹਿਣਗੇ ਸਿੰਘ ਆਪੇ ਬਾਹਰ ਆਉਣਗੇ ਗ੍ਰਿਫਤਦਾਰੀ ਹੋਵੇਗੀ ਕਿਉਂ ਹਮਲਾ ਕਰਨਾ ਹੈ ਕਿਉਂ ਇਹ ਰਸਤਾ ਅਖਤਿਆਰ ਨਾ ਕੀਤਾ ਇੰਦਰਾ ਗਾਂਧੀ ਨੇ ਹੁਣ ਸਭ ਤੋਂ ਵੱਡਾ ਤਰਕ ਭਿੰਡਰਾਂ ਵਾਲੇ ਨੂੰ ਜੋ ਅਤਵਾਦੀ ਸਾਬਤ ਕਰਨ ਲਈ ਕੀਤਾ ਜਾਂਦਾ ਅਖੇਰੀ ਹਥਿਆਰ ਲੈ ਕੇ ਗੁਰਦੁਆਰੇ ਬੈਠਾ ਇਹ ਜਰਨਲ ਸਿਨਾ ਦੀ ਇੰਟਰਵਿਊ ਸੁਣਿਓ ਮੈਂ ਕਿਸੇ ਮਾਮੂਲੀ ਬੰਦੇ ਦੀਆਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਨਹੀਂ ਕਰ ਰਿਆ ਵਨ ਆਫ ਦਾ ਟਾਪ ਰੈਂਕ ਉਹ ਬੰਦਾ ਹੈ ਇੰਗਲਿਸ਼ ਇੰਟਰਵਿਊ ਹੈ ਉਹ ਕਹਿੰਦਾ ਅਸਲ ਦੇ ਵਿੱਚ ਹੋਇਆ ਕੀ ਹਰਮੰਦਰ ਸਾਹਿਬ ਅਕਾਲ ਤਖਤ ਭਿੰਡਰਾਂ ਵਾਲਾ ਤੇ ਉਹਦੇ ਸਮਰਥਕ ਹਥਿਆਰ ਲੈ ਕੇ ਇਸ ਲਈ ਬੈਠੇ ਕਹਿੰਦਾ ਧਰਮ ਯੁੱਧ ਮੋਰਚਾ ਅਗਸਤ 1900 82 ਵਿੱਚ ਸ਼ੁਰੂ ਹੋਇਆ ਉਹਦੇ 2 ਮਹੀਨੇ ਬਾਅਦ ਅਕਤੂਬਰ 1982 ਦੇ ਵਿੱਚ ਸਰਸਵਾ ਦੇ ਵਿੱਚ ਚਕਰਾਤਾ ਦੇ ਵਿੱਚ 인ਦਰਾ ਗਾਂਧੀ ਨੇ ਹਰਮੰਦਰ ਸਾਹਿਬ ਦਾ ਰੈਪਲੀਕਾ ਤਿਆਰ ਕਰਵਾ ਕੇ ਮਾਡਲ ਤਿਆਰ ਕਰਕੇ ਆਰਮੀ ਨੂੰ ਟ੍ਰੇਨਿੰਗ ਦਿਵਾਉਣੀ ਸ਼ੁਰੂ ਕਰ ਦਿੱਤੀ ਉਹ ਕਹਿੰਦਾ ਭੋਲਿਓ ਸਿੱਖੋ ਭਿੰਡਰਾ ਵਾਲਾ ਤੇ ਹਥਿਆਰ ਜੂਨ 1984 ਦੇ ਸਮੇਂ ਦੇ ਇੱਕ ਸਾਲ ਦੇ ਦਰਮਿਆਨ ਹੀ ਇਕੱਠੇ ਕਰ ਰਿਆ ਸੀ ਤੁਹਾਨੂੰ ਕਿਉਂ ਨਹੀਂ ਸਮਝ ਹਥਿਆਰ ਲੈ ਕੇ ਤੇ ਉਹ ਬਹੁਤ ਦੇਰੀ ਨਾਲ ਅਕਾਲ ਤਖਤ ਤੇ ਬੈਠਾ ਹੈ ਉਹਦੇ ਹਥਿਆਰ ਇਕੱਠੇ ਕਰਨ ਤੋਂ ਪਹਿਲਾਂ ਹੀ ਇੰਦਰਾ ਗਾਂਧੀ ਟ੍ਰੇਨਿੰਗ ਦੁਆਰਾ ਹੀ ਸੀ ਆਰਮੀ ਨੂੰ ਹਰਮੰਦਰ ਕਿਵੇਂ ਢਾਉਣਾ ਹੈ ਤੋ ਨਿਸ਼ਾਨਾ ਕਿੱਥੇ ਗਿਆ 1984 ਦੀ ਇਲੈਕਸ਼ਨ ਜਿੱਤਣੀ ਹੈ ਪਿੰਡਰਾਵਾਲੇ ਨੂੰ ਆਤਵਾਦੀ ਸਾਬਤ ਕੀਤਾ ਹੈ ਉਹਨੂੰ ਮਾਰਨਾ ਹੈ ਆਪ ਬਲਕ ਵਿੱਚ ਹਿੰਦੂਆਂ ਦੀਆਂ ਵੋਟਾਂ ਲੈਣੀਆਂ ਵੀ ਇੰਦਰਾ ਗਾਂਧੀ ਦੇਵੀ ਹੈ ਜਿਨੇ ਰਾਖਸ਼ ਚ ਮਾਰਿਆ ਪਿੰਡਰਾਵਾਲਾ ਆ ਮੁੱਦਾ ਸੀ ਉਹ ਕਹਿੰਦਾ ਫਿਰ ਜਦੋਂ ਇਹ ਰਿਪੋਰਟ ਲੀਕ ਹੋ ਗਈ ਵੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਇਟ ਇਜ਼ ਹਿਸ ਸੈਕ੍ਰੇਡ ਡਿਊਟੀ ਟੂ ਸਮੈਸ਼ ਦਾ ਐਨੀਮੀਜ਼ ਟੀਥ ਐਂਡ ਸੈਕਰੀਫਾਈਜ਼ ਹਿਸ ਲਾਈਫ ਵਾਈਲ ਫਾਈਟਿੰਗ ਕਹਿੰਦਾ ਫਿਰ ਮਰਦਾਂ ਦੀ ਨਿਸ਼ਾਨੀ ਹੈ ਆਪਣੇ ਘਰ ਮੰਦਰ ਨੂੰ ਬਚਾਉਣ ਲਈ ਹਥਿਆਰ ਲੈ ਕੇ ਬੰਦੇ ਨੇ ਤੇ ਜਾਨਵਾਰ ਦੇ ਨੇ ਉਹੀ ਕਰਮ ਭਿੰਡਰਾਵਾਲੇ ਨੇ ਕੀਤਾ ਉਹਨੇ ਸੋਚਿਆ ਅਕਾਲ ਤਖਤ ਟਾਇਆ ਜਾਣਾ ਹੈ ਹਥਿਆਰ ਲੈ ਕੇ ਬਹਿ ਜਾਵਾਂ ਜਿੰਨਾ ਨੁਕਸਾਨ ਘਟਾਇਆ ਜਾ ਸਕੇ ਉਹਨਾ ਘਟਾ ਲਵਾਂ ਤੇ ਸਾਨੂੰ ਕੀ ਪੜਾਇਆ ਗਿਆ ਸਕੂਲਾਂ ਚ ਚੈਨਲਾਂ ਤੇ ਕੀ ਵਿਖਾਇਆ ਗਿਆ ਭਿੰਡਰਾਵਾਲਾ ਹਥਿਆਰ ਨਾ ਰੱਖਦਾ ਹਮਲਾ ਨਾ ਦਾ ਅੱਛਾ ਮੈਂ ਪੁੱਛਦਾ ਪਿੰਡਰਾਵਾਲਾ ਤੇ ਬੈਠਾ ਹੈ ਕਾਲ ਤਖਤ ਤੇ ਤੁਸੀਂ 40 ਗੁਰਦੁਆਰਿਆਂ ਤੇ ਹਮਲਾ ਕੀਤਾ ਹਿੰਦੁਸਤਾਨ ਦੇ ਅੰਦਰ ਉੱਥੇ ਸਾਰੇ ਹੀ ਪਿੰਡਰਾਵਾਲੇ ਬੈਠੇ ਸਨ ਚਲੋ ਭਾਜਪਾ ਦੀ ਸਰਕਾਰ ਹੈ ਗ੍ਰਹਿ ਮੰਤਰੀ ਵੀ ਇਹਨਾਂ ਦੇ ਨੇ ਇਹਨਾਂ ਦੇ ਹੀ ਧੜੇ ਦੇ ਬਹੁਤ ਚੋਟੀ ਦੇ ਆਗੂ ਰਹੇ ਸੁਬਰਾਮਨਿਮ ਸੁਆਮੀ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਚ ਇੰਟਰਵਿਊ ਹੋਈ ਪੁੱਛਿਆ ਗਿਆ ਪਿੰਡਰਾਵਾਲਾ ਹਤਵਾਦੀ ਸੀ ਚੋਟੀ ਦਾ ਲੀਡਰ ਹੈ ਸਨਾਤਨੀਆਂ ਦਾ ਹਿੰਦੂ ਮਤ ਦਾ ਕਹਿੰਦਾ ਸੰਤ ਭਿੰਡੜਾ ਵਾਲੇ ਬਹੁਤ ਆ ਰਿਲੀਜੀਅਸ ਪ੍ਰੀਚਰ ਪੂਰਨ ਸੰਤ ਸਨ ਧਾਰਮਿਕ ਅਕੀਦਾ ਸੀ ਉਹਨਾਂ ਦਾ ਉਹ ਕਹਿੰਦਾ ਮੈਨੂੰ ਇੱਕ ਵਾਰ ਸੋਵੀਅਤ ਯੂਨੀਅਨ ਦੇ ਐਮਬੈਸਡਰ ਨੇ ਪੁੱਛਿਆ ਵੀ ਤੂੰ ਭਿੰਡੜਾ ਵਾਲੇ ਦੀ ਸਪੋਰਟ ਕਿਉਂ ਕਰਦਾ ਤੇ ਸੁਬਰਾਮਣੀਮ ਕਹਿੰਦਾ ਮੈਂ ਉਸ ਨੂੰ ਆਖਿਆ ਸੀ ਮੈਂ ਉਹਦੀ ਸਪੋਰਟ ਨਹੀਂ ਕਰਦਾ ਉਹ ਟੈਰਰਿਸਟ ਨਹੀਂ ਹੈ ਹੀ ਵਾਸ ਹੋਲਡਿੰਗ ਅ ਪ੍ਰੈਸ ਕਾਨਫਰੰਸ ਡੇਲੀ ਐਟ ਅਕਾਲ ਤਖਤ ਉਹ ਕਹਿੰਦਾ ਕਦੇ ਅਤਵਾਦੀ ਪ੍ਰੈਸ ਕਾਨਫਰੰਸ ਕਰਦੇ ਦੇਖੇ ਨੇ ਧਾਰਮਿਕ ਮੰਦਰਾਂ ਚ ਉਹਦੇ ਕੋਲ ਤੇ ਕੁੱਲ ਜਾਣ ਦੇ ਲੀਡਰ ਆ ਰਹੇ ਨੇ ਉਹ ਕਾਦਾ ਅਤਵਾਦੀ ਹੈ ਮੈਂ ਕਹਿਣਾ ਚਾਹੁੰਨਾ ਹੈ ਗ੍ਰਹਿ ਮੰਤਰੀ ਜੀ ਪਹਿਲਾਂ ਆਪਦੇ ਘਰ ਵਿੱਚ ਹੀ ਫੈਸਲਾ ਕਰ ਲਓ ਕੁਝ ਤੁਹਾਡੇ ਬੰਦੇ ਭਿੰਡਰਾਂ ਵਾਲਿਆਂ ਨੂੰ ਸੰਤਾਂਦੇ ਨੇ ਤੇ ਤੁਸੀਂ ਉਹਨਾਂ ਨੂੰ ਨੀਮਾ ਵਿਖਾ ਰਹੇ ਹੋ ਰਈ ਗਾਲ ਆਨੰਦਪੁਰ ਦੇ ਮਤੇ ਦੀ ਉਥੇ ਇੱਕ ਵੀ ਮਤਾ ਇਦਾਂ ਦਾ ਨਹੀਂ ਜਿੱਥੇ ਹਿੰਦੁਸਤਾਨ ਦੇ ਟੋਟੇ ਕਰਨ ਦੀ ਗੱਲ ਲਿਖੀ ਹੋਵੇ ਜਾਂ ਭਿੰਡਰਾਵਾਲਿਆਂ ਪ੍ਰਚਾਰ ਕੀਤਾ ਹੋਵੇ ਐਸਵਾਈਐਲ ਕਨਾਲ ਦੀ ਗੱਲ ਸੀ Hindu ਧਰਮ ਨਾਲੋਂ ਸਿੱਖ ਧਰਮ ਨੂੰ ਵੱਖਰਾ ਮੰਨਿਆ ਜਾਵੇ ਇਸੇ ਤਰ੍ਹਾਂ ਹੀ ਜਿਹੜੀ ਪਾਣੀਆਂ ਦੀ ਵੰਡ ਹੈ ਉਹ ਰੀਪੀਰੀਅਨ ਲਾਅ ਦੇ ਅਕੋਰਡਿੰਗ ਹੋਵੇ ਆ ਤੁਹਾਡੇ ਬੱਚੇ ਪੜੇ ਨੇ ਇਹਨਾਂ ਨੂੰ ਜੋਬ ਨਹੀਂ ਮਿਲਦੀ ਜਿੰਨਾ ਚਿਰ ਨਹੀਂ ਮਿਲਦੀ ਗੁਜ਼ਾਰੇ ਜੋਗਾ ਪਤਾ ਸਰਕਾਰ ਦਵੇ ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾਵੇ ਧਾਰਮਿਕ ਜਿਹੜੇ ਸਥਾਨ ਨੇ ਸਿੱਖ ਜਗਤ ਤੇ ਉਹਨਾਂ ਨੂੰ ਪਵਿੱਤਰ ਜਗਾ ਦਾ ਦਰਜਾ ਦਿਓ ਨਸ਼ੇ ਬੰਦ ਕਰੋ ਮੈਨੂੰ ਦੱਸੋ ਕਿੱਥੇ ਹੱਤਵਾਦ ਕਿੱਥੇ ਵਖਵਾਦੀ ਗੱਲ ਸੀ ਇਹ ਇੰਦਰਾ ਗਾਂਧੀ ਦੇ ਮੀਡੀਏ ਨੇ ਭਿੰਡਰਾਂ ਵਾਲਿਆਂ ਨੂੰ ਤੇ ਨਾਲ-ਨਾਲ ਆਨੰਦਪੁਰ ਦੇ ਮਥੇ ਨੂੰ ਡਿਫੇਮ ਕੀਤਾ ਸੀ ਤੋਂ ਮੈਂ ਇਹ ਕਹਿਣਾ ਚਾਹੁੰਦਾ ਭਾਈ ਜੀ ਜੇ ਤੁਹਾਨੂੰ ਵੋਟਾਂ ਚਾਹੀਦੀਆਂ ਨੇ ਨਾ ਹਿੰਦੂਆਂ ਦੀ ਬਹੁ ਗਿਣਤੀ ਹੈ ਤੇ ਸਿੱਖਾਂ ਦੇ ਖਿਲਾਫ ਉਹਨਾਂ ਨੂੰ ਪੜਕਾਉਣਾ ਛੱਡ ਦਿਓ ਭਾਈਚਾਰਕ ਸਾਂਝ ਖਰਾਬ ਨਾ ਕਰੋ ਇਹ ਦੱਸੋ ਉਹਨਾਂ ਨੂੰ ਵੀ ਤੁਹਾਡੇ ਬੱਚਿਆਂ ਨੂੰ ਨਸ਼ੇ ਤੋਂ ਅਸੀਂ ਏਦਾਂ ਬਚਾਉਣਾ ਹੈ ਏਦਾਂ ਜੋਬਸ ਕ੍ਰੀਏਟ ਕਰਨੀਆਂ ਨੇ ਏਦਾਂ ਦੇਸ਼ ਦੀ ਡਿਵੈਲਪਮੈਂਟ ਕਰਨੀ ਹੈ ਨੇਕ ਇਰਾਦੇ ਪ੍ਰਗਟ ਕਰੋ ਤੇ ਤੁਹਾਨੂੰ ਵੋਟਾਂ ਪਾਉਣ ਕਿਉਂ ਧਰਮ ਦੀ ਰਾਜਨੀਤੀ ਕਰਦੇ ਹੋ ਤੇ ਘਾਣ ਉਹਨਾਂ ਸਿੱਖਾਂ ਦਾ ਕਰਨ ਤੇ ਤੁਲੇ ਹੋ ਜਿਨ੍ਹਾਂ ਨੇ ਬ੍ਰਿਟਿਸ਼ ਐਮਪਾਇਰ ਕੋਲੋਂ ਤੁਹਾਡੇ ਭਾਰਤ ਵਰਸ਼ ਨੂੰ ਆਜ਼ਾਦ ਕਰਵਾਉਣ ਲਈ 90% ਕੁਰਬਾਨੀਆਂ ਦਿੱਤੀਆਂ ਸਾਡਾ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਅਤਵਾਦੀ ਨਹੀਂ ਸੀ ਸਿੱਖ ਜਗਤ ਦਾ ਨਾਇਕ ਸੀ ਹਾਂ ਤੁਹਾਡੇ ਲਈ ਖਲਨਾਇਕ ਹੋ ਸਕਦਾ ਹੈ ਜਿਵੇਂ ਬੰਦਾ ਸਿੰਘ ਬਹਾਦਰ ਸਾਡਾ ਨਾਇਕ ਸੀ ਪਰਸ਼ੀਅਨ ਲਿਖਤਾ ਪੜ ਲਓ ਮੁਗਲਿਆ ਸਲਤਨਤ ਲਈ ਖਲਨਾਇਕ ਸੀ ਜਿਵੇਂ ਮਹਾਰਾਜਾ ਰਣਜੀਤ ਸਿੰਘ ਸਾਡਾ ਨਾਇਕ ਸੀ ਬ੍ਰਿਟਿਸ਼ ਐਂਪਾਇਰ ਲਈ ਖਲਨਾਇਕ ਸੀ ਸਾਡਾ ਨਾਇਕ ਹੀ ਰਹੇਗਾ ਪਿੰਡਰਾਵਾਲਾ ਸਾਡੇ ਬੱਚੇ ਉਸੇ ਤਰ੍ਹਾਂ ਹੀ ਫੋਲੋ ਕਰਨਗੇ ਉਸ ਨੂੰ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦੇ ਰਹਿਣਗੇ ਨਸ਼ੇ ਛੱਡੋ ਖੰਡੇ ਦੀ ਪੌਲ ਛਕੋ ਸਿੱਖੀ ਪਰ ਫੁੱਲਤਰ ਰਵੇ